ਜੀ ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਮਹਿਰਾਜ ਨੇੜੇ ਵੱਡਾ ਬੱਸ ਸਟੈਂਡ, ਬਾਈ ਸੁੱਖੇ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਤਾਜ਼ੀ ਸੂਈ ਆਪਾਂ ਮਿੱਤਰੋ ਗਾਂ ਦਿਖਾ ਰਹੇ ਹਾਂ। ਪੂਰੀ ਜਿਹੜੀ ਗੱਲਬਾਤ ਆ ਬਾਈ ਦੇ ਨਾਲ ਕਰਾਂਗੇ। ਪਹਿਲਾਂ ਤੁਹਾਨੂੰ ਥਣ ਲੇਵੇ ਦੀ ਜਿਹੜੀ ਬਣਤਰ ਉਹ ਆਪਾਂ ਤੁਹਾਨੂੰ ਦਿਖਾ ਦਈਏ। ਫੇਸ ਕੁਆਲਿਟੀ ਮਿੱਤਰੋ ਸੋਹਣੀ ਆ, ਥਣ ਲੇਵੇ ਦੀ ਸਾਫ਼ ਹੈ, ਚੰਗਾ ਮੋਟਾ ਥਣ ਹੈ। ਤੇ ਕਦੋਂ ਸੂਈ ਹੈ, ਕਿੰਨਾ ਕੁ ਜਿਹੜਾ ਦੁੱਧ ਹੈ, ਇਹਦੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ। ਹਾਂਜੀ ਬਾਈ ਸੁੱਖੇ, ਕੀ ਹਾਲ ਚਾਲ ਹੈ?
ਠੀਕ ਆ ਜੀ, ਵਧੀਆ।
ਠੀਕ ਹੈ। ਤੇ ਇਹਦਾ ਸੂਆ ਕਿਹੜਾ ਜੀ ਪਹਿਲਾਂ ਤਾਂ?
ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਏ ਸੂਈ ਆ।
ਹਾਂਜੀ।
ਕਦੋਂ ਕਦੇ ਸੂਈ ਵੀ ਆ?
ਇਹਨੂੰ ਹੋ ਗਏ ਸੀ 7 ਦਿਨ।
ਮਗਰ ਬੱਚਾ?
ਮਗਰ ਬੱਸੀ ਆ ਜੀ।
ਮਗਰ ਬੱਸੀ ਆ। ਰੰਗ ਮਿੱਤਰੋ ਬੱਸੀ ਦਾ ਬਹੁਤ ਸੋਹਣਾ, ਡੱਬਾ ਰੰਗ ਦੇਖ ਸਕਦੇ ਹੋ, ਬਹੁਤ ਫੇਸ ਕੁਆਲਿਟੀ। ਤੇ ਥੋੜੀ ਜਿਹੀ ਗਾਂ ਮਿੱਤਰੋ ਸਿਹਤ ਪੱਖੋਂ ਭਾਵੇਂ ਫਿੱਕੀ ਹੈ। ਤੇ ਕਿੰਨਾ ਕੁ ਜਿਹੜਾ ਦੁੱਧ ਤਿਆਰ ਹੈ?
12 ਲੀਟਰ ਦੁੱਧ ਤਿਆਰ ਹੈ ਜੀ ਥੱਲੇ।
12 ਲੀਟਰ ਤਿਆਰ ਹੈ।
ਹਾਂਜੀ।
ਠੰਡੀ ਸੀਲ?
ਠੰਡੀ ਸੀਲ ਫੁੱਲ ਹੈ ਜੀ।
ਠੀਕ ਹੈ, ਤੋਰੋ ਜੀ ਮਾੜਾ ਜਿਹਾ। ਸੋ ਕੱਲੀ ਕੱਲੀ ਚੀਜ਼ ਆਪਾਂ ਮਿੱਤਰੋ ਤੁਹਾਨੂੰ ਦਿਖਾ ਰਹੇ ਹਾਂ। ਤੇ 12 ਕਿਲੋ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ, ਤੀਜੇ ਸੂਏ ਸੂਈ ਵੀ ਹੈ। ਥੋੜਾ ਜਿਹਾ ਪੈਰ ਦਬਦੀ ਹੈ, ਹਨਾ? ਹਾਂ, ਥੋੜੇ ਜਿਹਾ ਪੈਰ ਮਿੱਤਰੋ ਦਬਦੀ ਹੈ, ਕਿਉਂਕਿ ਕਈ ਵਾਰ ਪੱਕੇ ਥਾਂ ਜ਼ਿਆਦਾ ਬੰਨਣ ਦੇ ਨਾਲ ਵੀ ਇਹ ਸਮੱਸਿਆ ਆ ਜਾਂਦੀ ਹੈ। ਤਸੱਲੀ ਤੁਸੀਂ ਆਪ ਖੁਦ ਕਰਨੀ ਹੈ। ਤੇ 12 ਕਿਲੋ ਬਾਈ ਕਹਿੰਦਾ ਵੀ ਦੁੱਧ ਤਿਆਰ ਹੈ, ਮਗਰ ਬੱਚੀ। ਤੇ ਕੀ ਰੇਟ ਕਰਤਾ ਜੀ ਇਹਦਾ ਆਪਾਂ ਫਿਰ?
ਇਹਦਾ 35,000 ਆ ਜੀ।
35,000।
ਹਾਂਜੀ, ਲੈਣ ਦੇਣ ਹੀ ਹੈ ਬਸ।
ਠੀਕ ਹੈ। ਤੇ ਫੋਨ ਨੰਬਰ ਜੀ ਆਪਣਾ?
84378
84378
87509।
87509।
ਹਾਂਜੀ।
ਦੋ ਟਾਈਮ ਵਾਲਾ ਤਸੱਲੀ ਕਰਨਾ ਚਾਹੁੰਦਾ?
ਚੋ ਕੇ ਲੈ ਜੀ, ਦੋ ਟਾਈਮ, ਤਿੰਨ ਟਾਈਮ ਕੋਈ ਹੋਵੇ।
ਠੀਕ ਆ, ਆਪਦੀ ਤਸੱਲੀ ਕਰ ਲਿਆ ਨਾ।
ਹਾਂ, ਤਸੱਲੀ ਕਰ ਲਈ ਜੀ।
ਤੇ ਥਾਲੇ ਵੀ ਫੇਰ ਆਪਾਂ ਤੁਹਾਨੂੰ ਬਣਤਰ ਮਿੱਤਰੋ ਦਿਖਾ ਦਈਏ। ਚੰਗੀ ਮਗਰ ਬੱਚੀ ਆ, ਮੁੱਲ 35,000 ਆ, ਲੈਣ ਦੇਣ ਬਾਈ ਕਹਿੰਦਾ 35,000 ਹੈ। ਤੀਜੇ ਸੂਏ ਸੂਈ ਵੀ ਆ, 5-6 ਦਿਨਾਂ ਦੀ।
ਉਰਲੇ ਥਾਂ ਤੋਂ ਨਾ ਜੀ ਥੋੜ੍ਹੀਆਂ ਜਿਹੀਆਂ ਧਾਰਾਂ ਘੱਟ ਆਉਂਦੀਆਂ, ਆਪਾਂ ਦੱਸ ਕੇ ਦੇਵਾਂਗੇ ਜੀ ਮੁੜ ਕੇ ਫਿਰ।
ਕਿੰਨਾ ਕੁ ਫਰਕ ਹੈ?
ਥੋੜ੍ਹਾ ਹੀ ਆ ਫਰਕ, ਬਾਹਲਾ ਨਹੀਂ, ਬਸ ਧਾਰਾਂ ਆਉਂਦੀਆਂ ਨੇ, ਬਾਹਲਾ ਨਹੀਂ ਹੈਗਾ ਇੰਨਾ।
ਹਾਂ, ਨਹੀਂ ਦੁੱਧ ਘੱਟ ਹੈ ਕਿ?
ਦੁੱਧ ਘੱਟ ਆਉਂਦਾ ਜੀ ਉਰਲੇ ਉਰਲੇ ਥਾਂ।
ਠੀਕ ਆ, ਓਕੇ ਓਕੇ ਓਕੇ।
ਹਾਂਜੀ ਹਾਂਜੀ, ਬੱਸਾਂ ਤਾਂ ਮੁੜ ਕੇ ਨਾ, ਉਹ ਤਾਂ ਦੁੱਧ ਤਾਂ ਆਉਂਦਾ ਹੈ, ਦੁੱਧ ਤਾਂ ਆਉਂਦਾ ਗਾ, ਦੁੱਧ ਤਾਂ ਪੂਰਾ।
ਆਪਣਾ ਫਰਜ਼ ਬਣਦਾ ਹੈ ਨਾ। ਮਤਲਬ ਅੱਧਾ ਥਣ ਕਿ ਅੱਧੇ ਤੋਂ ਵੀ ਘੱਟ ਹੈ? ਹਾਂ, ਠੀਕ ਹੈ। ਤੇ ਫੋਨ ਨੰਬਰ ਇੱਕ ਵਾਰੀ ਹੋਰ ਦੱਸ ਦਿਓ ਜੀ।
84378
84378 87509।
87509। ਹਾਂਜੀ।
ਸੋ ਸਾਰੇ ਵੀਰਾਂ ਦਾ ਧੰਨਵਾਦ।